ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਈਕੋ ਪਲਾਂਟੇਸ਼ਨ ਐਸੋਸੀਏਸ਼ਨ ਜਿਹੜੀ ਮੋਹਾਲੀ ਦੀ ਬਣੀ ਹੈ, NGO ਹੈ, ਤੇ ਪਰ ਉਹਦੇ ਨਾਲ ਗੱਲ ਕਰਾਵਾਂਗੇ, ਕਿਉਂਕਿ ਵਾਤਾਵਰਨ ਦੇ ਦੁਸ਼ਮਣ ਤਾਂ ਬਹੁਤ ਆ, ਵਾਤਾਵਰਨ ਦੇ ਪ੍ਰੇਮੀ ਘੱਟ ਮਿਲਦੇ ਨੇ। ਕਿਉਂਕਿ ਵਾਤਾਵਰਨ ਜਿਹੜਾ ਹੈਗਾ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਵੇਂ ਵਾਤਾਵਰਨ ਦੇ ਦੁਸ਼ਮਣ ਜਿਹੜੇ ਹੈਗੇ ਆ ਦਰਖਤ ਕੱਟ ਰਹੇ ਨੇ ਤੇ ਲਗਾਤਾਰ ਪ੍ਰਦੂਸ਼ਣ ਜਿਹੜਾ ਹੈਗਾ, ਫੈਕਟਰੀਆਂ ਦੇ ਵਿੱਚੋਂ ਧੂੰਆਂ ਨਿਕਲ ਰਿਹਾ, ਜਿਹੜਾ ਕਿ ਮਨੁੱਖੀ ਜਾਨਾਂ ਲਈ ਖਤਰਾ ਵਾ, ਆਉਣ ਵਾਲੀਆਂ ਪੀੜ੍ਹੀਆਂ ਲਈ ਖਤਰਾ। ਉਹਦੀ ਕਿਸ ਤੋਂ ਬਚਾਅ ਹੋਵੇਗਾ? ਦਰਖਤਾਂ ਤੋਂ। ਜੇ ਦਰਖਤ ਨਹੀਂ ਲਾਵਾਂਗੇ ਤਾਂ ਜਿਹੜਾ ਮਨੁੱਖੀ ਜੀਵਨ ਨਹੀਂ ਹੋਏਗਾ, ਕਿਉਂਕਿ ਇਸ ਕੁਦਰਤ ਨੂੰ ਪਿਆਰ ਕਰਨ ਵਾਲੀ ਈਕੋ ਪਲਾਂਟੇਸ਼ਨ ਐਸੋਸੀਏਸ਼ਨ ਮੋਹਾਲੀ ਦੇ ਅਸੀਂ ਇਹਨਾਂ ਨਾਲ ਗੱਲ ਕਰਾਂਗੇ, ਜਿਹੜੇ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਬੀੜਾ ਚੁੱਕਿਆ ਹੋਇਆ ਵਾ ਬੂਟੇ ਲਵਾਉਣ ਦਾ, ਤੇ ਆਪਾਂ ਪੂਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪ੍ਰਧਾਨ ਹੋ ਜੀ?
ਜੀ, ਮੈਂ ਪ੍ਰਧਾਨ, ਐਕਸ ਪ੍ਰਧਾਨ ਹਾਂ। ਸਾਡੇ ਪ੍ਰਧਾਨ ਇਹ ਨੇ, ਉੱਦਾਂ ਹੁਣ ਇਹਨਾਂ ਕੋਲ ਬੈਟਨ ਅੱਗੇ ਇਹਨਾਂ ਨੂੰ ਦੇਤੀ ਅਸੀਂ।
ਜੀ ਜੀ, ਤੁਹਾਡਾ ਨਾਮ?
ਮੇਰਾ ਆਰ.ਕੇ. ਸਿੰਘ ਨਾਂ ਹੈ ਜੀ।
ਤੇ ਇਹ ਜਿਹੜੀ ਸੁਸਾਇਟੀ ਹੈ, ਕਦੋਂ ਕੁ ਦੀ ਬਣੀ ਹੋਈ ਹੈ ਜਿਹੜੀ ਐਸੋਸੀਏਸ਼ਨ?
ਇਹ ਸਰ ਅਸੀਂ 2019 ਚ ਸ਼ੁਰੂ ਕੀਤੀ ਸੀ, ਸਾਰੇ ਕੁਝ ਜਿਹੜੇ ਲਾਈਕ ਮਾਈਂਡਡ ਸੀ ਉਹਨਾਂ ਨੇ ਇਕੱਠੇ ਹੋ ਕੇ। ਜੀ। ਤੇ 2020-21 ਦੇ ਵਿੱਚ ਅਸੀਂ ਇਸ ਨੂੰ ਰਜਿਸਟਰ ਕਰਵਾ ਲਿਆ ਸੀਗਾ। ਜੀ। ਤੇ ਉਸ ਤੋਂ ਬਾਅਦ ਅਸੀਂ ਇਹ ਰਜਿਸਟਰਡ ਦੇ ਅੰਦਰ ਚੱਲ ਰਹੇ ਹਾਂ। ਹਾਂ। ਤੇ ਮੋਹਾਲੀ ਦੇ ਵਿੱਚ ਅਸੀਂ ਪਲਾਂਟੇਸ਼ਨ ਕਰਦੇ ਹਾਂ, ਤੇ ਪਲਾਂਟੇਸ਼ਨ ਕਰਨ ਅੱਜ ਤੱਕ ਅਸੀਂ ਕੋਈ 10 ਤੋਂ ਲੈ ਕੇ 11,000 ਤੱਕ ਪਲਾਂਟ ਲਾ ਚੁੱਕੇ ਹਾਂ। ਜੀ। ਔਰ ਉਹਦੀ ਸਰਵਾਈਵਲ ਰੇਟ ਜਿਹੜੀ ਆ ਉਹ 90 ਪਲੱਸ ਹੈ।
ਜੀ, ਕਹਿੰਦੇ ਬਹੁਤ ਸਾਰੀਆਂ NGO ਆਉਂਦੀਆਂ, ਜਦੋਂ ਰੁੱਖ ਲਾਉਣ ਦੀ ਹੁੰਦੀ ਆ, ਉਦੋਂ ਫੰਡ ਲੈ ਕੇ, ਗ੍ਰਾਂਟਾਂ ਲੈ ਕੇ ਹਜ਼ਮ ਕਰ ਜਾਂਦੀਆਂ, ਤੇ ਔਰ ਉਹਨਾਂ ਨੂੰ ਦਰਖਤ ਤਾਂ ਸਰਕਾਰ ਵੀ ਕਹਿੰਦੇ ਲਾਉਂਦੀ ਆ ਵੀ ਇੰਨੇ ਅਸੀਂ ਇੰਨੇ ਲੱਖ ਇੰਨੇ ਲਾਤੇ, ਪਰ ਉਹਦੀ ਦੇਖਭਾਲ ਨਹੀਂ ਹੁੰਦੀ।
ਬਿਲਕੁਲ, ਬਹੁਤ ਆਉਂਦੀਆਂ।
ਤੁਹਾਡੀ ਐਸੋਸੀਏਸ਼ਨ ਕੀ ਵੀ ਲਾਉਂਦੀ ਆ ਤੇ ਦੇਖਭਾਲ ਵੀ ਕਰਦੇ ਹੋ ਜਾਂ ਇਹਦੇ ਬਾਰੇ ਦੱਸੋ ਕਿਵੇਂ
ਅਸੀਂ ਸਾਰੇ ਦੇ ਸਾਰੇ ਆਲਮੋਸਟ, ਮਤਲਬ 90% ਅਸੀਂ ਰਿਟਾਇਰੀ ਹਾਂ ਜੀ, ਜਿਨ੍ਹਾਂ ਕੋਲ ਬਹੁਤ ਟਾਈਮ ਹੈ, ਲੇਕਿਨ ਸਾਡੀ ਏਜ ਦੇ ਹਿਸਾਬ ਨਾਲ ਅਸੀਂ ਕੀ ਕਰਦੇ ਹਾਂ ਕਿ ਹਰ ਰੋਜ਼ ਸਵੇਰੇ 2 ਘੰਟੇ, 7:30 ਤੋਂ 9:30 ਜੀ। ਔਰ ਗਰਮੀਆਂ ਵਿੱਚ 8 ਤੋਂ 10, ਸਰਦੀਆਂ 'ਚ 8 ਤੋਂ 10 ਅਸੀਂ ਇਹ ਕੰਮ ਕਰਨਾ ਹੀ ਕਰਨਾ। ਜੀ। ਔਰ ਆਹ ਜਿਹੜੇ ਗਰਮੀਆਂ ਦੇ ਮਹੀਨੇ ਆ, ਇਹਦੇ ਵਿੱਚ ਅਸੀਂ ਪਾਣੀ ਦੇ ਕੇ ਜਿਹੜੇ ਬਾਕੀ ਸਾਡੇ ਲਾਏ ਹੋਏ ਨੇ ਉਹਨਾਂ ਨੂੰ ਸਰਵਾਈਵ ਕਰਦੇ ਹਾਂ। ਹੁਣ ਜਿਸ ਤਰ੍ਹਾਂ ਹੀ ਸਾਡਾ ਰੇਨੀ ਸੀਜ਼ਨ ਸ਼ੁਰੂ ਹੋਏਗਾ, ਫਿਰ ਅਸੀਂ ਇਸ ਦੀ ਲਗਾਉਣ ਦੀ ਸਪੀਡ ਜ਼ਿਆਦਾ ਰੱਖਾਂਗੇ, ਕਿਉਂਕਿ ਫਿਰ ਸਾਨੂੰ ਪਾਣੀ ਪਾਉਣ ਦੀ ਲੋੜ ਨਹੀਂ ਪਊ।
ਤੁਸੀਂ ਜਿਹੜੇ ਹੈਗੇ ਆ
ਔਰ ਦੂਸਰਾ ਅਸੀਂ ਕੀ ਕਰਦੇ ਹਾਂ, ਅਸੀਂ ਖੁਦ ਹੀ ਫੰਡ ਇਕੱਠੇ ਕਰਦੇ ਹਾਂ ਜੀ। ਖੁਦ ਹੀ ਅਸੀਂ ਯੂਜ਼ ਕਰਦੇ ਹਾਂ, ਜਿਸ ਨੂੰ ਕਿ ਆਮ ਭਾਸ਼ਾ ਵਿੱਚ ਕਿਹਾ ਜਾਂਦਾ ਜਾਂ ਟੈਕਨੀਕਲ ਭਾਸ਼ਾ 'ਚ ਕਿਹਾ ਜਾਂਦਾ ਕਿ ਜਿਹੜੀ ਤੁਹਾਡੀ ਸੰਸਥਾ ਆ ਉਹ ਸਸਟੇਨੇਬਲ ਕਿਉਂ ਹੋਏਗੀ? ਸਸਟੇਨੇਬਲ ਤਾਂ ਹੀ ਹੋਏਗੀ ਜੇ ਉਹਦੇ ਕੋਲ ਫੰਡ ਆਉਂਦੇ ਰਹਿਣਗੇ ਤੇ ਉਹ ਯੂਜ਼ ਹੁੰਦੇ ਰਹਿਣਗੇ। ਜੀ। ਸਾਡੇ ਕੋਲ ਦੇਖੋ ਹੁਣ ਜਿਵੇਂ ਤੁਸੀਂ ਆਏ ਹੋ ਜਾਂ ਹੋਰ ਲੋਕ ਆਏ ਆ, ਸਾਨੂੰ ਹੁਣ ਮਿਲਦੇ ਆ ਤੇ ਉਹ ਸਾਨੂੰ ਸਾਡੇ ਕੰਮ ਨੂੰ ਦੇਖ ਕੇ ਸਾਨੂੰ ਫੰਡ ਦੇ ਰਹੇ ਨੇ
ਔਰ ਅਸੀਂ ਸੇਵਾ 'ਚ ਹਿੱਸਾ ਪਾ ਰਹੇ ਨੇ।
ਪਾ ਰਹੇ ਨੇ।
ਜੀ, ਇਹ ਵੀ ਇੱਕ ਮਹਾਕੁੰਭ ਆ, ਜੱਗ ਦਾ ਮਹਾਕੁੰਭ ਹੈ।
ਜੀ, ਜੀ।
ਜਿਹਦੇ ਵਿੱਚ ਹਿੱਸਾ ਪਾਉਂਦੇ ਨੇ। ਇਹ ਵੀ ਇੱਕ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜਾ ਕੇ ਜਿੱਥੇ ਆਪਾਂ ਬਹੁਤ ਸਾਰੇ ਧਾਮਾਂ ਤੇ ਜਾਂਦੇ ਆ ਪਹਿਲਾਂ ਹੀ ਆਲਰੇਡੀ, ਉੱਥੇ ਬਹੁਤ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ। ਇਹ ਚੀਜ਼ਾਂ ਦੀ ਤਾਂ ਸਮਾਜ ਨੂੰ ਲੋੜ ਆ, ਆਉਣ ਵਾਲੀਆਂ ਪੀੜ੍ਹੀਆਂ ਨੂੰ ਲੋੜ ਆ। ਤੇ ਇਹਦੇ ਬਾਰੇ ਤੁਹਾਨੂੰ ਕੋਈ ਗਵਰਨਮੈਂਟ ਦਾ ਫੰਡ ਵਗੈਰਾ ਕੋਈ?
ਅਸੀਂ ਗਵਰਨਮੈਂਟ ਨੂੰ ਕੰਟੈਕਟ ਕੀਤਾ ਸੀਗਾ, ਪਰ ਸਾਨੂੰ ਕੋਈ ਹੈਲਪ ਕਿਸੇ ਪਾਸਿਓਂ ਗਵਰਨਮੈਂਟ ਦੀ ਨਾ ਆਈ ਹੈ ਔਰ ਨਾ ਹੀ ਸਾਨੂੰ ਉਮੀਦ ਹੈ। ਔਰ ਹੋਰ ਤਾਂ ਹੋਰ, ਜਿਹੜੇ ਗਵਰਨਮੈਂਟ ਨੇ ਆਪਣੇ ਥੋੜੇ ਬਹੁਤੇ ਬੂਟੇ ਲਾਏ ਆ, ਉਹਨਾਂ ਨੂੰ ਵੀ ਉਹ ਪ੍ਰੋਪਰ ਤਰੀਕੇ ਨਾਲ ਪਾਣੀ ਜਾਂ ਉਹਨਾਂ ਦੀ ਰੱਖ ਰਖਾਵ ਨਹੀਂ ਕਰਦੇ। ਸਾਡੇ ਨਜ਼ਰ ਦੇ ਵਿੱਚ, ਸਾਡੇ ਏਰੀਏ ਦੇ ਵਿੱਚ ਜਿੱਥੇ ਵੀ ਆਉਂਦੇ ਨੇ, ਅਸੀਂ ਉਹਨਾਂ ਦੀ ਪਾਣੀ ਵੀ ਦਿੰਦੇ ਆ, ਉਹਨਾਂ ਨੂੰ ਟੇਕ ਕੇਅਰ ਵੀ ਕਰਦੇ ਆ। ਉਹ ਵੀ ਅਸੀਂ ਚਲਾ ਰਹੇ ਆ ਇਹਨਾਂ ਦੇ ਨਾਲ ਹੀ। ਦੇਖੋ, ਸਾਡਾ ਕੰਮ ਬੂਟੇ ਚਲਾਉਣਾ ਆ, ਸਾਡਾ ਇਹ ਨਹੀਂ ਕਿ ਅਸੀਂ ਲਾਏ ਕਿ ਕਿਸੇ ਹੋਰ ਨੇ ਲਾਏ।
ਹਾਂ, ਜਾਂ ਕਿੰਤੂ ਪਰੰਤੂ ਕਰਨਾ। ਪਰ ਵੱਡਾ ਸਵਾਲ ਖੜਾ ਹੋ ਗਿਆ, ਵੱਡਾ ਸਵਾਲ ਖੜਾ ਹੋ ਗਿਆ ਜੰਗਲਾਤ ਵਿਭਾਗ ਤੇ, ਸਰਕਾਰੀ ਵਿਭਾਗਾਂ ਤੇ, ਜਿਹੜੇ ਕਿ ਰੁੱਖਾਂ ਲਾਉਣ ਤੱਕ ਹੀ ਜਿਹੜੇ ਹੈਗੇ ਆ ਸੀਮਿਤ ਨੇ। ਪਰ ਫਿਰ ਵੀ ਇਹ ਐਨਜੀਓ ਕਹਿੰਦੇ ਆ ਅਸੀਂ ਉਹਨਾਂ ਦੇ ਲਾਏ ਹੋਇਆਂ ਨੂੰ ਵੀ ਪਾਣੀ ਜਿਹੜੇ ਹੈਗੇ ਆ ਪਾਉਣੇ ਆ। ਇਹ ਤਾਂ ਇੱਕ ਮੁੱਢਲਾ ਹਰ ਇੱਕ ਇਨਸਾਨ ਦਾ ਵੀ ਫਰਜ਼ ਆ, ਜੇ ਕੋਈ ਉਹਨਾਂ ਦੇ ਆਂਢ ਗੁਆਂਢ ਜਿਹੜੇ ਆ ਲੱਗਿਆ ਹੋਇਆ।
ਇਹਦੇ ਵਿੱਚ ਅਸੀਂ ਇੱਕ ਮੈਂਸ਼ਨ ਕਰਨਾ ਚਾਹਾਂਗੇ। ਹੁਣ ਸਾਡੇ ਜਿਹੜੇ ਮੌਜੂਦਾ ਮੇਅਰ ਨੇ, ਜੀਤੀ ਸਿੱਧੂ ਉਹਨਾਂ ਨੇ ਸਾਡੇ ਇਸੇ ਕੰਮ ਨੂੰ ਦੇਖਦੇ ਹੋਏ ਸਾਡੇ ਕੋਲ ਆਪ ਆ ਕੇ ਸਾਡੇ ਕੋਲ ਆਫਰ ਕੀਤਾ ਹੈਗਾ ਟੈਂਕਰ।
ਜੀ,
ਉਹਨਾਂ ਦੀ ਆਪਣੀ ਇੱਕ ਪਰਸਨਲ ਐਨਜੀਓ ਹੈ ਔਰ ਐਨਜੀਓ ਦੇ ਵਿੱਚ ਉਹਨਾਂ ਦੇ ਉਹ ਸਾਨੂੰ ਇੱਕ ਟੈਂਕਰ, ਨਾਲ ਉਹਦੇ ਨਾਲ ਹੈਲਪਰ, ਨਾਲ ਉਹ ਡਰਾਈਵਰ ਤੇ ਉਹ ਸਾਨੂੰ ਦਿੱਤਾ ਹੋਇਆ ਆ। 3 ਮਹੀਨੇ ਸਾਡੇ ਕੋਲ ਉਹ ਰਹੂਗਾ ਤਾਂ ਕਿ ਕਿਸੇ ਵੀ ਬੂਟੇ ਨੂੰ ਅਸੀਂ ਮਰਨ ਨਹੀਂ ਦੇਣਾ।
ਹਾਂ, ਪਰ ਇਹ ਤਾਂ ਮੈਨੂੰ ਯਾਦ ਆ ਗਿਆ, ਕਿਉਂਕਿ ਐਮਪੀ ਲੈਂਡ ਦੇ ਵਿੱਚ ਵੀ ਟੈਂਕਰ ਦੇ ਸਕਦੇ ਨੇ ਔਰ ਟਰੈਕਟਰ ਦੇ ਸਕਦੇ ਨੇ ਐਮਪੀ ਲੈਂਡ ਦੇ ਵਿੱਚੋਂ ਵੀ। ਜੇ ਐਮਪੀ ਸਾਹਿਬ ਸੁਣਦੇ ਹੋਣ, ਮੋਹਾਲੀ ਦੇ ਐਮਪੀ ਜਿਹੜੇ ਕਿ ਉਹ ਸੁਣਦੇ ਹੋਣ ਇਸ ਐਨਜੀਓ ਨੂੰ ਜ਼ਰੂਰ, ਕਿਉਂਕਿ ਉਹਨਾਂ ਨੇ ਜੇਬ ਦੇ ਵਿੱਚੋਂ ਨਹੀਂ ਦੇਣਾ, ਉਹ ਐਮਪੀ ਲੈਂਡ ਦੇ ਵਿੱਚੋਂ ਵੈਸੇ ਹੀ ਉਹਦੇ ਵਿੱਚ ਸਕੀਮ ਆ, ਉਹਦੇ ਵਿੱਚ ਜਿਹੜੀ ਹੈਗੀ ਆ ਪਲਾਂਟੇਸ਼ਨ ਨੂੰ ਇਹ ਜਿਹੜੀਆਂ ਕਰਨ ਨੂੰ ਉਤਸ਼ਾਹਤ ਕਰਨ ਨੂੰ ਜਿਹੜੀਆਂ ਇਹ ਫੰਡ ਯੂਜ਼ ਕਰਨੇ ਹੁੰਦੇ ਨੇ। ਮੈਂਬਰ ਪਾਰਲੀਮੈਂਟ ਜੀ ਧਿਆਨ ਦੇਣ। ਪਰ ਫਿਰ ਵੀ ਅਸੀਂ ਜਿਹੜਾ ਹੈਗਾ ਤੁਹਾਨੂੰ ਸਲੂਟ ਕਰਦੇ ਆ ਜੀ। ਤੇ ਪਰ ਤੁਹਾਡੇ ਜਿਹੜੇ ਹੈਗੇ ਆ 70 ਮੈਂਬਰ ਦੱਸਿਆ, ਤੇ ਆਮ ਲੋਕ ਵੀ ਜਿਹੜੇ ਹੈਗੇ ਆ ਨਾਲ ਜਿਹੜੇ ਹੈਗੇ ਆ ਸੇਵਾ ਦੇ ਵਿੱਚ, ਇਸ ਮਹਾਕੁੰਭ ਦੇ ਵਿੱਚ?
ਇਸ ਤਰ੍ਹਾਂ ਹੈਗਾ ਜੀ, ਜਿੱਥੇ ਵੀ ਅਸੀਂ ਜਾ ਕੇ ਕੋਈ ਬੂਟਾ ਲਾਉਨੇ ਆ ਅਸੀਂ ਉਹਨਾਂ ਦੇ ਨੇੜੇ ਤੇੜੇ, ਜੋ ਹੁਣ ਜਿਵੇਂ ਤੁਸੀਂ ਆਏ ਜਾਂ ਹੋਰ ਕੋਈ ਆਏ, ਕਿ ਮੈਡਮ ਆਏ ਸੀਗੇ ਹੁਣ, ਅਸੀਂ ਮੈਡਮ ਤੋਂ ਆਹ ਬੂਟਾ ਲਵਾਇਆ, ਇਹ ਬੂਟਾ ਮੈਡਮ ਤੋਂ ਲਵਾਇਆ ਤਾਂ ਕਿ ਉਹਨਾਂ ਨੂੰ ਇੱਕ ਤਾਂ ਜਾਗਰੂਕਤੀ ਹੋਏਗੀ ਦੂਸਰਾ ਉਹਨਾਂ ਨੂੰ ਥੋੜਾ ਪਤਾ ਲੱਗੇਗਾ, ਦੂਸਰਾ ਦੇਖ ਕੇ ਆਏ ਆ ਵੀ ਇਹ ਕੀ ਕਰ ਰਹੇ, ਉਹਨਾਂ ਨੂੰ ਪਤਾ ਲੱਗਿਆ ਵੀ ਕਰ ਕੀ ਰਹੇ ਆ ਇਹ। ਅੱਛਾ, ਇਸੇ ਤਰ੍ਹਾਂ ਹੀ ਅਸੀਂ ਜਿਹੜੇ ਵੀ ਸਟਰੀਟ ਦੇ ਵਿੱਚ, ਜਿਹੜੀ ਵੀ ਅਸੀਂ ਰੋਡ ਦੇ ਅਲੋਂਗ ਅਸੀਂ ਲਾਉਨੇ ਆ, ਕੋਈ ਵੀ ਉਹਦੇ ਨਾਲ ਕੋਈ ਘਰ ਬਣਿਆ ਹੋਇਆ ਜਾਂ ਕੋਈ ਵੀ ਹੈ, ਉਹਨਾਂ ਨੂੰ ਅਸੀਂ ਬੁਲਾਉਨੇ ਆ। ਉਹਨਾਂ ਦੇ ਕਿਸੇ ਬੱਚੇ ਤੋਂ, ਕਿਸੇ ਮੈਂਬਰ ਤੋਂ ਉਹ ਪਲਾਂਟ ਲਵਾ ਦਈਦਾ, ਉਹਨਾਂ ਨੂੰ ਕਹੀਦਾ ਵੀ ਇਹ ਤੁਹਾਡੇ ਨਾਂ ਦਾ ਪਲਾਂਟ ਆ ਔਰ ਤੁਸੀਂ ਇਹਨੂੰ ਪਾਣੀ ਪਾਉਣਾ ਹੈਗਾ। ਜੇ ਇੰਨਾ ਵੀ ਉਹ ਕਰ ਦਿੰਦੇ ਆ ਤਾਂ ਉਹ ਘੱਟੋ ਘੱਟ ਇਨਵੋਲਵ ਹੋ ਜਾਂਦੇ ਨੇ ਉਸ ਪਲਾਂਟ ਦੇ। ਫਿਰ ਅਸੀਂ ਆਪਣਾ ਜਿਹੜੇ ਸਾਡੇ ਮੈਂਬਰ ਨੇ ਸਾਰੇ, ਅਸੀਂ ਆਪਣੇ ਸਾਰੇ ਮੈਂਬਰਸ ਦੇ, ਆਪਣੇ ਬੱਚਿਆਂ ਦੇ, ਪੋਤਿਆਂ ਦੇ, ਪੋਤੀਆਂ ਦੇ, ਹੋਰ ਬ੍ਰਦਰਸ ਦੇ, ਕਿਸੇ ਉਹਦੇ ਨਾਲ ਉਹਨਾਂ ਦਾ ਬਰਥਡੇ ਮਨਾਉਂਦੇ ਆ ਅਸੀਂ। ਬਰਥਡੇ ਦੇ ਵਿੱਚ ਅਸੀਂ ਕੀ ਰੱਖਿਆ ਹੋਇਆ ਕਿ ਉਹ ਸਾਨੂੰ ਬਰਥਡੇ ਜਿਹਦੇ ਵੀ ਰਿਸ਼ਤੇ, ਮੰਨ ਲਓ ਮੇਰੇ ਬੇਟੇ ਦਾ ਬਰਥਡੇ ਆ, ਤਾਂ ਮੈਂ ਚਾਹ ਪਾਣੀ ਦਾ ਇੰਤਜ਼ਾਮ ਵੀ ਕਰਦਾ ਉਸ ਦਿਨ, ਜਿਹਨੂੰ ਪਾਰਟੀ ਅਸੀਂ ਕਹਿੰਦੇ ਆ। ਤੇ ਉਸ ਤੋਂ ਬਾਅਦ ਅਸੀਂ ਕੇਕ ਵੀ ਕੱਟਦੇ ਆ ਤੇ ਫਿਰ ਉਹਦੇ ਨਾਂ ਦੇ ਪੰਜ ਪਲਾਂਟ ਵੀ ਅਸੀਂ ਲਾਉਂਦੇ ਆ।
ਵਾਹ ਜੀ।
ਤਾਂ ਕਿ ਉਹ ਫਿਰ ਅਸੀਂ ਵੀਡੀਓ ਪਾ ਕੇ ਆਪਣੇ ਬੱਚਿਆਂ ਨੂੰ ਵੀ ਭੇਜਦੇ ਆ।
ਇਹ ਸਮਾਜ ਲਈ ਇੱਕ ਬਹੁਤ ਵਧੀਆ ਮੈਸੇਜ ਆ ਕਿਉਂਕਿ ਹਰ ਇੱਕ ਇਹਨਾਂ ਨੂੰ ਦੇਖ ਕੇ, ਆਮ ਤੌਰ ਤੇ ਤਾਂ ਯੂਥ ਹੁੰਦਾ ਸੀ ਪਹਿਲਾਂ, ਪਰ ਯੂਥ ਹੁੰਦਾ ਸੀ, ਬਾਬਿਆਂ ਦੇ ਗੀਤ ਬਣਿਆ ਸੀ, ਬਾਬੇ ਭੰਗੜਾ ਪਾਉਂਦੇ ਆ, ਪਰ ਇਹ ਦੇਖੋ ਬਾਬੇ ਵਧੀਆ ਕੰਮ ਵੀ ਕਰਦੇ ਆ, ਲਾਉਂਦੇ ਆ।
ਬਾਬੇ ਬੂਟੇ ਲਾਉਂਦੇ ਆ।
ਪਰ ਇਹ ਇੱਕ ਕਿਉਂਕਿ ਜਿਹੜੀ ਕੁਦਰਤ ਆ, ਕੁਦਰਤ ਨੂੰ ਜਿਹੜਾ ਹੈਗਾ ਜਿਉਂਦਾ ਰੱਖਣ ਲਈ, ਕੁਦਰਤ ਦੇ ਵਿੱਚ ਜਿਹੜਾ ਉਹਨੂੰ ਆਪਣਾ ਜ਼ਿੰਦਗੀ ਦਾ ਹਿੱਸਾ ਦੇਣ ਲਈ ਵਾਤਾਵਰਨ ਦੇ ਪ੍ਰੇਮੀ ਆ ਜਿਹੜੇ ਹਰ ਇੱਕ, ਭਾਵੇਂ ਜੇ ਕਹੀਏ ਆਪਾਂ ਸੰਤ ਸੀਚੇਵਾਲ ਹੋਣੀਂ ਉਧਰ ਜੁੜੇ ਹੋਏ ਨੇ, ਪਰ ਇਹ ਵੀ ਇੱਕ ਵੱਡਾ ਮਹਾਂਜੱਗ ਆ ਜਿਹੜਾ ਇਹਨਾਂ ਨੇ ਬੀੜਾ ਚੁੱਕਿਆ ਹੋਇਆ। ਤੁਸੀਂ ਜੀ ਪ੍ਰਧਾਨ ਜੀ ਇਹਦੇ ਵਿੱਚ ਦੱਸੋ ਕੀ ਕੀ ਜਿਹੜਾ ਹੈਗਾ, ਜਿਵੇਂ ਹੁਣ ਜਾਲੀਆਂ ਦੇ tree ਗਾਰਡ ਆ ਜਿਹੜੇ ਹੈਗੇ ਆ, ਇਹ ਵੀ ਲਾਣੇ ਆ ਤੁਸੀਂ, ਜਿਹੜੇ ਕਿ ਪਸ਼ੂ ਤੋਂ ਬਚਾਉਣ ਲਈ ਆ।
ਇਸ ਤਰ੍ਹਾਂ ਹੈਗਾ ਜੀ, ਅਸੀਂ ਜਿਹੜੇ ਪਲਾਂਟ ਹੈਗੇ ਆ, ਪਹਿਲਾਂ ਅਸੀਂ ਸ਼ੁਰੂ ਜਦੋਂ ਕੀਤਾ ਸੀਗਾ ਤਾਂ ਅਸੀਂ ਉਹ ਪਰਚੇਜ ਕਰਦੇ ਸੀ ਨਰਸਰੀ ਤੋਂ।
ਜੀ।
ਫਿਰ ਸਾਨੂੰ ਪਤਾ ਲੱਗਿਆ ਵੀ ਜਿਹੜੀ ਗਵਰਨਮੈਂਟ ਹੈਗੀ ਹੈ, ਗਵਰਨਮੈਂਟ ਨਰਸਰੀਜ਼ ਨੇ, ਉੱਥੋਂ ਤੁਸੀਂ ਲਿਆ ਸਕਦੇ ਹੋ।
ਜੀ।
ਫਿਰ ਅਸੀਂ ਗਵਰਨਮੈਂਟ ਨਰਸਰੀ ਤੋਂ ਲਿਆਣੇ ਸ਼ੁਰੂ ਕੀਤੇ।
ਜੀ।
ਔਰ ਇਸ ਤੋਂ ਬਾਅਦ ਦੇਖਦੇ ਹੋਏ ਸਾਨੂੰ ਹੋਰ ਵੀ ਸੰਸਥਾ ਜੁੜੀ ਸਾਡੇ ਨਾਲ, ਜਿੱਦਾਂ ਯੂਨੀਵਰਸਿਟੀ ਹੈ ਜੀ, ਦੇਸ਼ ਭਗਤ ਠੀਕ ਹੈ ਜੀ, ਜਿਹੜੇ ਜੋਰਾ ਸਿੰਘ ਨੇ ਜੀ, ਜੋਰਾ ਸਿੰਘ ਦੇ ਬ੍ਰਦਰ ਨੇ, ਉਹਨਾਂ ਨੇ ਸਾਨੂੰ ਦੇਖਿਆ ਔਰ ਉਹਨਾਂ ਨੇ ਸਾਨੂੰ ਉੱਥੋਂ ਪਲਾਂਟ ਲਿਆ ਕੇ ਦਿੱਤੇ, ਖੁਦ ਟਰਾਂਸਪੋਰਟ ਕਰਕੇ।
ਯੂਨੀਵਰਸਿਟੀ, ਜੋਰਾ ਸਿੰਘ ਜੀ।
ਗੋਬਿੰਦਗੜ੍ਹ ਤੋਂ ਇੱਥੇ ਪਲਾਂਟ ਲਿਆ ਕੇ ਦਿੱਤੇ ਤੇ ਦੋ ਵਾਰੀ ਅਸੀਂ ਗੋਬਿੰਦਗੜ੍ਹ ਤੋਂ ਆਪ ਵੀ ਚੱਕ ਕੇ ਲਿਆਏ ਹਾਂ।
ਜੀ।
ਉਹਨਾਂ ਨੇ ਸਾਨੂੰ ਫ੍ਰੀ ਆਫ ਕਾਸਟ ਦਿੱਤੇ ਆ।
ਜੀ।
ਤੇ ਇਸੇ ਤਰ੍ਹਾਂ ਹੀ ਗਵਰਨਮੈਂਟ ਦੀ ਨਰਸਰੀ ਤੋਂ ਵੀ ਅਸੀਂ ਫ੍ਰੀ ਆਫ ਕਾਸਟ ਲਿਆਉਂਦੇ ਸੀਗੇ। ਹੁਣ ਗਵਰਨਮੈਂਟ ਨੇ ਸਾਨੂੰ 20 ਰੁਪਏ ਦੇ ਆਲਮੋਸਟ ਇੱਕ ਪਲਾਂਟ ਦੀ ਕਾਸਟ ਜਮ੍ਹਾਂ ਕਰਾਉਂਦੇ ਨੇ, ਫਿਰ ਸਾਨੂੰ ਦਿੰਦੇ ਆ। ਦੋ ਵਾਰ ਅਸੀਂ ਹੁਣ ਕਾਸਟ ਦੇ ਕੇ ਵੀ ਅਸੀਂ ਪਲਾਂਟ ਲਿਆਏ ਆ।
ਤੇ ਇਹ ਜਿਹੜੇ ਪਲਾਂਟ ਕਿਹੜੇ ਕਿਹੜੇ ਆ?
ਇਹ ਪਲਾਂਟ ਜੋ ਆਪਣੇ ਰਵਾਇਤੀ ਦਰਖਤ ਆ ਨਾ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ 90% ਕਿ ਉਹੀ ਲਾਈਏ, ਕਿਉਂਕਿ ਸਾਡੀ ਧਰਤੀ ਨੂੰ, ਸਾਡੇ ਇਸ ਏਰੀਏ ਨੂੰ ਉਹੀ ਸੂਟ ਕਰਦੇ ਨੇ ਜਿਹੜਾ ਉਹਨਾਂ ਦਾ ਮੌਸਮ ਦੇ ਹਿਸਾਬ ਨਾਲ ਚੱਲਦੇ ਆ।
ਮੌਸਮ ਦੇ ਹਿਸਾਬ ਨਾਲ ਚੱਲਦੇ ਹੁਣ।
ਕਿੱਕਰ ਹੈ, ਟਾਹਲੀ ਹੈ, ਤੂਤ ਹੈ, ਜਾਮਣ ਹੈ ਤੇ ਫਲਾਹੀ ਹੈ ਜਾਂ ਸ਼ਤੂਤ ਹੈ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਆਪਣੇ ਲੋਕਲ ਪਲਾਂਟ ਆ, ਉਹ ਲਾਉਂਦੇ ਆ।
ਜੀ। ਜੀ।
ਫਿਰ ਅਸੀਂ ਇਹ ਰੱਖਦੇ, ਨਿੰਮ ਹੈ, ਡੇਕ ਹੈ, ਜਾਮਣ ਨੇ।
ਹਾਂ। ਜੀ।
ਹਾਂਜੀ ਹਾਂਜੀ, ਪਿੱਪਲ ਵੀ ਅਸੀਂ ਲਾ ਦਿੰਦੇ ਹਾਂ ਜਿੱਥੇ ਵੀ ਕਿਤੇ ਕੋਈ ਲਵਾਉਂਦਾ। ਜਨਰਲੀ ਲੋਕ ਲਵਾਉਂਦੇ ਨਹੀਂ ਆ, ਪਰ ਅਸੀਂ ਫਿਰ ਜਿੱਥੇ ਕਿਤੇ ਕੋਈ ਚਾਹੇ ਤਾਂ ਅਸੀਂ ਉੱਥੇ ਪਿੱਪਲ ਵੀ ਲਾਏ ਹੁੰਦੇ ਆ।
ਜੀ।
ਉਸ ਤੋਂ ਬਾਅਦ ਜਿਹੜੇ ਹੁਣ ਆਲਰੇਡੀ ਲੱਗੇ ਹੋਏ ਨੇ ਸਟਰੀਟ, ਜਿਹੜੇ ਦਰਖਤਾਂ ਦੇ ਰੋਡ ਦੇ ਅਲੋਂਗ ਲੱਗੇ ਹੋਏ ਆ, ਉਹ ਜੋ ਸਪੀਸੀਜ਼ ਲੱਗੀ ਹੋਈ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹੀ ਸਪੀਸੀਜ਼ ਨੂੰ ਅਸੀਂ ਜਿਹੜਾ ਵਿੱਚ ਗੈਪ ਰਹਿ ਗਿਆ ਜਾਂ ਕੋਈ ਟੁੱਟ ਗਿਆ ਜਾਂ ਕੋਈ ਸੜ ਗਿਆ, ਉਹਨੂੰ ਅਸੀਂ ਰਿਪਲੇਸ ਕਰਦੇ ਹਾਂ। ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹੀ ਲੱਗੇ ਰਹਿਣ ਤਾਂ ਕਿ ਉਹਨਾਂ ਦਾ ਜਿਹੜਾ ਸਿਮਟਰੀ ਹੈ ਉਹ ਬਣੀ ਰਹੇ।
ਪ੍ਰਧਾਨ ਜੀ, ਮੈਂ ਚਾਹਾਂਗਾ, ਕਿਉਂਕਿ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਜਿਹੜਾ ਕਿ ਬਹੁਤ ਵਧੀਆ ਜਿਹੜਾ ਦਰਸ਼ਕ ਕਮੈਂਟ ਦੇਣ ਇਹਦੇ ਵਿੱਚ, ਤੇ ਤੁਸੀਂ ਆਪਣੀ ਜਿਹੜੀ ਹੈਗੀ ਆ ਪਰਿਚੈ ਜਿਹੜਾ ਜਾਣ ਪਛਾਣ ਵੀ ਦਰਸ਼ਕਾਂ ਨਾਲ ਕਰਾ ਦਿਓ ਤੇ ਤੁਹਾਡਾ ਪ੍ਰਧਾਨ ਤੇ ਅਹੁਦੇਦਾਰ ਆਪਾਂ ਸਾਰਿਆਂ ਨਾਲ ਆਪਾਂ ਕਰ ਲਈਏ, ਤੁਹਾਡਾ ਨਾਮ ਆਪਣਾ।
ਇਹ ਸਰ ਇਸ ਤਰ੍ਹਾਂ ਹੈਗਾ ਜੀ, ਅਸੀਂ ਆਲਮੋਸਟ ਸਾਰੇ ਬੰਦੇ ਰਿਟਾਇਰੀ ਹਾਂ।
ਜੀ।
ਸਾਡੇ ਕੁਝ ਜਿਹੜੇ ਨੇ ਹਾਲੇ ਵਰਕਿੰਗ 'ਚ ਵੀ ਨੇ।
ਜੀ।
ਤੇ ਇਹ ਅਗਰ ਮੈਂ ਤੁਹਾਨੂੰ ਇੰਟਰੋਡਿਊਸ ਕਰਾਵਾਂ ਤਾਂ ਸਰਦਾਰ ਇਹ ਹੈਗੇ ਨੇ ਆਪਣੇ ਇਹ ਹਰਸ਼ਰਨ ਸਿੰਘ ਜੀ।
ਹਰਚਰਨ ਸਿੰਘ।
ਹਾਂ, ਇਹ ਹਰਸ਼ਰਨਜੀਤ ਸਿੰਘ ਜੀ ਨੇ।
ਜੀ ਜੀ।
ਇਹ ਐਕਸ ਸਰਵਿਸਮੈਨ ਨੇ।
ਜੀ।
ਔਰ ਉਸ ਤੋਂ ਬਾਅਦ ਇਹਨਾਂ ਦੀ ਦੇਖੋ ਏਜ ਦੇਖੋ ਕਿੰਨੀ ਹੈ, ਔਰ ਇਹ ਸੀਨੀਅਰ ਸਿਟੀਜ਼ਨ ਦੇ ਐਥਲੀਟ ਵੀ ਨੇ।
ਵਾਹ ਜੀ ਵਾਹ।
ਤੇ ਫਿਰ ਸਾਡੇ ਨਾਲ ਜੁੜੇ ਹੋਏ ਨੇ।
ਜੀ।
ਇਹ ਹੈਗੇ ਨੇ ਜੀ ਸਾਡੇ ਆਪਣੇ ਤਨਵੀਰ ਸਿੰਘ ਜੀ।
ਜੀ।
ਤਨਵੀਰ ਸਿੰਘ ਜੀ ਹੈਗੇ ਨੇ, ਇਹ IT ਚ ਹਾਲੇ ਔਨ ਜੌਬ ਨੇ।
ਜੀ।
ਇਹ ਸਾਡੇ ਕੋਲ ਜਦੋਂ ਇਹਨਾਂ ਦੀ ਜੌਬ ਹੈਗੀ ਆ, ਥੋੜੀ ਦੇਰ ਲੇਟ ਸਟਾਰਟ ਹੁੰਦੀ ਹੈ, ਇਸ ਲਈ ਸਾਡੇ ਨਾਲ ਹਰ ਰੋਜ਼ ਆਉਂਦੇ ਨੇ ਇਹਨਾਂ ਨੂੰ ਸਲੂਟ ਹੈ ਜੀ ਬਿਲਕੁਲ।
ਸੇਵਾ ਦੇ ਵਿੱਚ।
ਉਹ ਕੰਮ ਵੀ ਤਕਰੀਬਨ ਪੂਰਾ ਡਟ ਕੇ ਕਰਦੇ ਆ ਜੀ, ਯੰਗ ਮੈਨ ਆ ਸਾਡਾ, ਇਹਨੂੰ ਦੇਖ ਕੇ ਸਾਨੂੰ ਵੀ ਜੋਸ਼ ਆਉਂਦਾ।
ਜੀ।
ਠੀਕ ਹੈ ਜੀ। ਫਿਰ ਹੁਣ ਸਾਡੇ ਸਰਦਾਰ ਜੀ ਨੇ ਆਪਣੇ ਕੁਲਵੰਤ ਸਿੰਘ ਜੀ।
ਜੀ।
ਇਹ ਲੈਂਡਲੋਰਡ ਨੇ।
ਜੀ, ਜੀ।
ਠੀਕ ਹੈ ਜੀ, ਉਹ ਇੱਥੇ ਰਹਿ ਰਹੇ ਨੇ ਜੀ। ਇਹ ਸਾਨੂੰ ਬਹੁਤ ਹੈਲਪ ਕਰਦੇ ਆ, ਬੜੇ ਐਨਕਰੇਜਿੰਗ ਨੇ ਔਰ ਦੂਸਰਾ ਸਾਡੀ ਹਰ ਗੱਲ ਦੇ ਵਿੱਚ ਸਾਨੂੰ ਗਾਈਡ ਕਰਦੇ ਆ।
ਜੀ।
ਤੇ ਇਹ ਸਾਡੇ ਮਲਕੀਤ ਸਿੰਘ ਜੀ ਨੇ ਜੀ।
ਜੀ।
ਇਹ ਆਪਣੇ ਜਿਹੜਾ ਟਰੈਕਟਰ ਹੈ PTL, ਉੱਥੋਂ ਰਿਟਾਇਰ ਹੋਏ ਨੇ।
ਜੀ। ਜੀ।
ਔਰ ਇਹ ਵੀ ਬੜੀ ਇਹਨਾਂ ਨੂੰ ਬਹੁਤ ਨੌਲੇਜ ਹੈ ਜਿਹੜੇ ਸਾਡੇ ਹਰਬਲ ਬੂਟੇ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ ਅਸੀਂ।
ਜੀ, ਜੀ।
ਇੱਕ ਹਰਬਲ ਪਾਰਕ ਬਣਾਈ ਹੋਈ ਹੈ ਤੇ ਉਹਦੇ ਵਿੱਚ ਵੀ ਇਹ ਸਾਡੀ ਬਹੁਤ ਇਹਨਾਂ ਨੇ ਹੈਲਪ ਕੀਤੀ ਹੈ ਜੀ।
ਜੀ। ਜੀ।
ਹੁਣ ਸਾਡੇ ਮੌਕੇ ਤੇ ਨੈਕਸਟ, ਕਿਉਂਕਿ 3 ਸਾਲ ਬਾਅਦ ਜਿਹੜਾ ਹੈਗਾ ਉਹ ਚੇਂਜ ਕਰਨਾ ਹੁੰਦਾ, ਮੈਂਡੇਟਰੀ ਹੈ ਇਹ।
ਜੀ।
ਅਸੀਂ ਚੇਂਜ ਕਰ ਦਿੱਤਾ ਤੇ ਹੁਣ ਇਹ ਸਾਡੇ ਪ੍ਰਧਾਨ ਨੇ ਜੀ।
ਜੀ।
ਤੇ ਉਹ ਸਾਡੇ ਸੈਕਟਰੀ ਨੇ ਜੀ। ਠੀਕ ਹੈ ਜੀ। ਤੇ ਇਹ ਸਰਦਾਰ ਕੁਲਵੰਤ ਸਿੰਘ ਨੇ ਜੀ।
ਜੀ ਜੀ।
ਇਹ ਰੇਲਵੇ ਤੋਂ ਰਿਟਾਇਰ ਹੋਏ ਨੇ ਔਰ ਫਿਰੋਜ਼ਪੁਰ ਡਿਵੀਜ਼ਨ ਤੋਂ ਇਹ ਰਿਟਾਇਰ ਹੋ ਕੇ ਆਏ ਨੇ।
ਜੀ।
ਇਹਨਾਂ ਨੇ ਐਸੇ ਤਰ੍ਹਾਂ ਹੀ ਸਾਨੂੰ ਕੰਮ ਕਰਦੇ ਹੋਏ ਦੇਖਿਆ ਤੇ ਇੱਕ ਦਿਨ ਸਾਡੇ ਕੋਲ ਆਏ ਵੀ ਤੁਸੀਂ ਕੀ ਕਰਦੇ ਹੋ?
ਤੇ ਜੁੜ ਗਏ।
ਅਸੀਂ ਕਿਹਾ ਦੇਖੋ ਜਿਵੇਂ ਤੁਸੀਂ ਆਏ ਹੋ, ਅਸੀਂ ਦੱਸਿਆ ਜਿਵੇਂ ਅਸੀਂ ਸਾਰਾ ਕੁਝ ਹੈ। ਕਹਿੰਦੇ ਜੀ ਮੈਂ ਆ ਸਕਦਾ? ਅਸੀਂ ਕਿਹਾ ਜੀ ਆ ਸਕਦੇ ਹੋ। ਕਹਿੰਦਾ ਕਦੋਂ ਆਵਾਂ? ਅਸੀਂ ਕਿਹਾ ਜੀ ਹੁਣੇ ਆ ਜਾਓ ਬਸ, ਸਾਡੀ ਕੋਈ ਫੀਸ ਨਹੀਂ ਹੈ, ਸਾਡੀ ਕੋਈ ਨਹੀਂ, ਉਸੇ ਵਕਤ ਹੀ ਆ ਗਏ।
ਜੀ।
ਤੇ ਉਸ ਤੋਂ ਜੁੜੇ ਹੋਏ ਨੇ ਔਰ ਇੰਨੇ ਡੈਡੀਕੇਟਿਡ ਵਰਕਰ ਹੈ ਕਿ ਅਸੀਂ ਵੀ ਨਹੀਂ ਹੈਗੇ। ਦੇਖੋ ਇਹਨਾਂ ਨੂੰ ਕੋਈ ਕੰਮ ਕਹਿ ਦੋ, ਕੁਝ ਵੀ ਕਰ ਦੋ, ਕਿਸ ਤਰ੍ਹਾਂ ਵੀ ਕਹਿਣ ਦੀ ਗੱਲ ਆ, ਦੌੜ ਕੇ ਜਾਂਦੇ।
ਜੀ। ਜੀ।
ਇਹ ਸਰਦਾਰ ਜੀਤ ਸਿੰਘ, ਆਪਣੇ ਜੀਤ ਸਿੰਘ ਜੀ ਨੇ, ਇਹ PTL ਤੋਂ ਰਿਟਾਇਰ ਨੇ ਜੀ। ਇਹ ਟੈਕਨੀਕਲ ਸਾਈਡ ਤੋਂ ਰਿਟਾਇਰ ਹੋ ਕੇ ਆਏ ਨੇ।
ਜੀ।
ਇਹ ਟੈਕਨੀਕਲੀ ਸਾਡੀ ਬਹੁਤ ਹੈਲਪ ਕਰਦੇ ਨੇ ਔਰ ਇਹ 78 ਸੈਕਟਰ ਦੇ ਵਿੱਚ ਰਹਿੰਦੇ ਨੇ ਜੀ।
ਜੀ।
ਤੇ ਮੈਂ RK Singh ਹਾਂ ਜੀ, ਮੇਰਾ ਜਿਹੜਾ ਹੈਗਾ ਮੇਰੀ ਇੰਜੀਨੀਅਰਿੰਗ ਬੈਕਗ੍ਰਾਉਂਡ ਹੈ ਔਰ ਮੈਂ ਹਰਿਆਣਾ ਇਰੀਗੇਸ਼ਨ ਐਂਡ ਵਾਟਰ ਰਿਸੋਰਸਿਸ ਤੋਂ ਐਜ਼ SE retire ਹੋਇਆ ਜੀ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਅਸੀਂ ਇਹ ਸਟਾਰਟ ਕੀਤੀ ਸੀਗੀ, ਮੈਂ ਵੀ ਫਾਊਂਡਰ ਮੈਂਬਰਾਂ ਚੋਂ ਇੱਕ ਆ।
ਜੀ।
ਤੇ ਉਹ ਸਟਾਰਟ ਕਰਨ ਤੋਂ ਬਾਅਦ ਇਸ ਤਰ੍ਹਾਂ ਹੀ ਹੁਣ ਇਦਾਂ ਜਿੱਦਾਂ ਕਹਿੰਦੇ ਨੇ ਵੀ ਆਦਮੀ ਮਿਲਤੇ ਗਏ ਔਰ ਕਾਰਵਾਂ ਚਲਤਾ
ਕਾਫਲਾ ਕਾਫਲਾ ਵੱਧਦਾ ਗਿਆ। ਪਰ ਇਹ
ਜਿਹੜੇ ਨਲਾਇਕ ਸੀਗੇ ਜਾਂ ਜਿਨ੍ਹਾਂ ਨੇ ਸਿਰਫ ਫੋਟੋ ਖਿਚਾਣੀ ਸੀ, ਉਹਨਾਂ ਨੇ ਫੋਟੋ ਖਿਚਾਈ, ਆਏ, ਆਪਣਾ ਕੰਮ ਕੀਤਾ ਔਰ ਚਲੇ ਗਏ।
ਉਹ ਚਲੇ ਗਏ। ਚਲੋ ਉਹ ਵੀ ਉਹਨਾਂ ਨੂੰ ਰੱਬ ਅਸੀਂ ਦੁਬਾਰਾ ਫੇਰ ਜਿਹੜੇ ਵਾਤਾਵਰਨ ਨਾਲ ਜੁੜਨ।
ਜੀ। ਅੱਛਾ, ਹੁਣ ਬਿਲਕੁਲ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਦੁਬਾਰਾ ਆਉਣ।
ਤੇ ਤੁਸੀਂ ਇਹਦੇ ਬਾਰੇ ਹਰਬਲ ਹਾਂਜੀ।
ਇੱਕ ਸੈਕਿੰਡ। ਅਸੀਂ ਇਸ ਇਹ ਕਰਦੇ ਹੋਏ, ਪਲਾਂਟੇਸ਼ਨ ਕਰਦੇ ਹੋਏ ਸਾਨੂੰ ਇੱਕ ਆਈਡੀਆ ਆਇਆ ਕਿ ਅਸੀਂ ਪਾਰਕ ਹੈ ਸਾਡਾ 69 ਗੁਰਦੁਆਰਾ ਸਾਹਿਬ ਦੇ ਸਾਹਮਣੇ, ਜਿੱਥੇ ਆਰਮੀ ਲਾ ਇੰਸਟੀਚਿਊਟ ਹੈ 68 ਚ, ਉਹਦੇ ਸਾਹਮਣੇ।
ਜੀ, ਜੀ।
ਉਸ ਪਾਰਕ ਦੇ ਵਿੱਚ ਅਸੀਂ ਆਪਣਾ ਕੋਈ ਥੋੜਾ ਛੋਟਾ ਮੇਰਾ ਹੈੱਡਕੁਆਟਰ ਜਿਹਾ ਰੱਖਿਆ ਹੋਇਆ ਸੀਗਾ, ਅਸੀਂ ਇਕੱਠੇ ਹੁੰਦੇ ਸੀਗੇ। ਹਾਂਜੀ। ਤੇ ਉਸ ਤੋਂ ਬਾਅਦ ਅਸੀਂ ਸੋਚਿਆ ਕਿ ਕਿਉਂ ਨਾ ਯਾਰ ਇਸ ਪਾਰਕ ਨੂੰ ਡਿਵੈਲਪ ਕਰਕੇ ਅਸੀਂ ਹਰਬਲ ਪਾਰਕ ਬਣਾਇਆ ਜਾਏ। ਜੀ। ਫਿਰ ਅਸੀਂ ਪੂਰੀ ਬਕਾਇਦਾ ਉਹਦੀ ਸਟੱਡੀ ਕੀਤੀ। ਅਸੀਂ ਚੰਡੀਗੜ੍ਹ ਹਾਰਟੀਕਲਚਰ ਨੂੰ ਆਫਿਸ 'ਚ ਗਏ, ਅਸੀਂ ਪੰਜਾਬ ਮਤਲਬ ਫੋਰੈਸਟ ਆਫਿਸ ਦੇ ਗਏ, ਅਸੀਂ ਹਰਿਆਣੇ ਦੇ ਵਿੱਚ ਵੀ ਗਏ। ਉੱਥੇ ਜਾ ਕੇ ਉਹਨਾਂ ਨੇ ਸਾਨੂੰ, ਯੂਟੀ ਵਾਲਿਆਂ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਇੱਕ 42 ਸੈਕਟਰ, ਸਾਡਾ ਇੱਕ ਪਾਇਲਟ ਪ੍ਰੋਜੈਕਟ ਬਣਿਆ ਹੋਇਆ ਜੀ, 42 ਗਰਲਜ਼ ਕਾਲਜ ਹੈ 42 ਸੈਕਟਰ 'ਚ, ਵੀ ਤੁਸੀਂ ਜਾਓ ਉੱਥੇ ਦੇਖੋ ਔਰ ਦੇਖ ਕੇ ਫਿਰ ਸਾਨੂੰ ਕੁਐਸਚਨ ਕਰਿਓ ਵੀ ਤੁਹਾਨੂੰ ਕੀ ਹੈਲਪ ਚਾਹੀਦੀ ਹੈ। ਹਾਂ। ਫਿਰ ਅਸੀਂ ਗਏ ਤਾਂ ਉੱਥੇ ਜਾ ਕੇ ਅਸੀਂ ਦੇਖਿਆ, ਦੇਖ ਕੇ ਉਹਨਾਂ ਨੂੰ ਫਿਰ ਅਸੀਂ ਪੁੱਛਿਆ ਵੀ ਸਾਨੂੰ ਬੂਟੇ ਚਾਹੀਦੇ ਆ ਜੀ। ਉਹ ਕਹਿੰਦੇ ਜੀ ਸਾਡੀ ਹੈਗੀ ਆ ਜਿਹੜਾ ਹੈਗਾ, ਕਿੱਥੇ ਹੈਗਾ? ਨਹੀਂ, ਨਹੀਂ, ਹੈ ਜੀ, ਹਾਂ, ਬੋਟਨੀਕਲ ਗਾਰਡਨ ਹੈਗਾ ਸਾਰੰਗ ਪਿੰਡ ਦੇ ਵਿੱਚ ਜੀ, ਉਹਦੇ ਨੇੜੇ। ਉੱਥੇ ਉਹਨਾਂ ਨੇ ਇੱਕ ਨਰਸਰੀ ਬਣਾਈ ਹੋਈ ਆ, ਉੱਥੇ ਆ ਜਿਹੜੇ ਹਰਬਲ ਪਲਾਂਟਸ ਨੇ ਮਿਲਦੇ ਆ ਜੀ। ਕਹਿੰਦੇ ਜੀ ਤੁਸੀਂ ਜਾਓ, ਅਸੀਂ ਐਪਲੀਕੇਸ਼ਨ ਦੇ ਦਿਓ, ਅਸੀਂ ਤੁਹਾਨੂੰ ਮਨਜ਼ੂਰ ਕਰ ਦਿੰਦੇ ਹਾਂ ਤੇ ਫਿਰ ਤੁਸੀਂ ਚੱਲ ਜਾਓ। ਤੇ ਉੱਥੇ ਇੱਕ ਹੋਰ ਸੁਸਾਇਟੀ ਸੀਗੀ, ਕੈਕਟਸ ਸੁਸਾਇਟੀ। ਕੈਕਟਸ ਸੁਸਾਇਟੀ ਦੇ ਇੱਕ ਮੈਂਬਰ ਸੀਗੇ ਮਿਸਟਰ ਆਪਣੇ ਕੋਹਲੀ ਸਾਹਿਬ, ਉਹ ਸਾਡੇ ਨਾਲ ਜੁੜ ਗਏ ਸਾਡੀ ਇਹ ਦੇਖਦੇ ਹੋਏ। ਉਹਨਾਂ ਨੇ ਸਾਨੂੰ ਉੱਥੇ ਬੁਲਾਇਆ। ਫਿਰ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਉੱਥੋਂ 21 ਟਾਈਪ ਦੇ ਹਰਬਲ ਲੈ ਕੇ ਆਏ ਜੀ। ਤੇ ਉਸ ਪਾਰਕ ਨੂੰ ਅਸੀਂ ਡਿਵੈਲਪ ਕੀਤਾ। ਉਹ ਉਸ ਦੀ ਗਾਈਡੈਂਸ ਦੇਖਦੇ ਹੋਏ ਸਾਰੇ ਜਿੰਨੇ ਜਿੱਦਾਂ ਆਹ ਮਟੀਰੀਅਲ ਪਿਆ ਜਾਂ ਹੋਰ ਟਾਈਲਾਂ ਪਈਆਂ ਨੇ, ਕਿਸੇ ਕੋਈ ਹੋਰ ਚੀਜ਼ ਪਈ ਆ, ਉਹ ਚੱਕ ਕੇ ਅਸੀਂ ਲੈ ਜੀ। ਇਹ ਅਸੀਂ ਉਹ ਲਿਆ ਕੇ ਅਸੀਂ 21 ਬਣਾ ਲਈਆਂ ਆਪਣੀਆਂ ਬੈੱਡਸ ਜੀ। ਉਹ 21 ਲਿਆ ਕੇ ਅਸੀਂ ਲਾਤੇ ਔਰ ਉਹ ਬਹੁਤ ਸੋਹਣੇ ਚੱਲ ਰਹੇ ਨੇ। ਔਰ ਅਸੀਂ ਪਬਲਿਕ ਨੂੰ ਇਹ ਮਤਲਬ ਕੀਤਾ ਹੋਇਆ, ਆਪਣਾ ਕੀਤਾ ਦੱਸਿਆ ਹੋਇਆ, ਸਾਰਾ ਐਡਵਰਟਾਈਜ਼ਮੈਂਟ ਕੀਤਾ ਹੋਇਆ ਵੀ ਜਿੰਨੇ ਇੱਥੇ ਹਰਬਲ ਨੇ, ਇਹ ਤੁਹਾਨੂੰ ਫ੍ਰੀ ਯੂਜ਼ ਕਰ ਸਕਦਾ, ਕੋਈ ਵੀ ਆ ਕੇ ਲਿਜਾ ਸਕਦਾ।
ਜੀ, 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 ਜੀ।
ਔਰ ਸੰਡੇ ਨੂੰ ਅਸੀਂ ਉੱਥੇ ਹੀ ਰਹਿੰਦੇ ਹਾਂ ਤੇ ਸੰਡੇ ਨੂੰ ਅਸੀਂ ਹਰਬਲ ਪਲਾਂਟ, ਦੂਸਰੇ ਪਲਾਂਟ ਫ੍ਰੀ ਡਿਸਟ੍ਰੀਬਿਊਟ ਕਰਦੇ ਹਾਂ।
ਤੇ ਆਪਣੇ ਪਰਿਵਾਰਾਂ ਨੂੰ ਕਿਵੇਂ ਟਾਈਮ ਦਿੰਦੇ ਹੋ ਫਿਰ ਤੁਸੀਂ? ਸੰਡੇ ਨੂੰ ਤਾਂ ਜਿਹੜਾ ਹੁੰਦਾ ਫੈਮਲੀਆਂ ਨੂੰ ਟਾਈਮ ਦੇਣਾ ਹੁੰਦਾ।
ਦੇਖੋ, ਇਸ ਤਰ੍ਹਾਂ ਹੈਗਾ ਜੀ, ਅਸੀਂ ਐਦਾਂ ਹੈਗਾ ਜੀ, ਅਸੀਂ 2 ਜਾਂ 2.5 ਘੰਟੇ, ਜ਼ਿਆਦਾ ਤੋਂ ਜ਼ਿਆਦਾ 3 ਘੰਟੇ। ਬਾਕੀ ਜਿਹੜੇ 24 ਚੋਂ 3 ਮਾਈਨਸ ਕਰ ਲਓ, 21 ਘੰਟੇ ਪਰਿਵਾਰਾਂ ਵਾਸਤੇ ਹੀ ਨੇ।
ਜੀ, ਜੀ, ਜੀ।
ਪਰਿਵਾਰਾਂ ਨੂੰ ਕੋਈ ਅੱਛਾ, ਪਰਿਵਾਰਾਂ ਨੂੰ ਵੀ ਚੰਗਾ ਲੱਗਦਾ ਔਰ ਦੂਸਰਾ ਸਾਨੂੰ ਵੀ ਚੰਗਾ ਲੱਗਦਾ ਵੀ ਕਦੇ ਤਾਂ ਬਾਹਰ ਜਾਣ ਇਹ ਬੰਦੇ, ਅਸੀਂ ਵੀ ਆਪਣਾ ਕੰਮ ਕਰੀਏ।
ਚੱਲਦੇ ਰਹਿੰਦੇ ਆ, ਆਮ ਤੌਰ ਤੇ ਜਦੋਂ ਰਿਟਾਇਰ ਹੋ ਜਾਂਦੇ ਆ, ਬਾਕੀ ਵੀ ਧਿਆਨ ਦਿਓ। ਅਸੀਂ ਪ੍ਰਧਾਨ ਜੀ, ਨੰਬਰ ਵੀ ਮੈਂ ਇਹਨਾਂ ਤੋਂ ਕਹੂੰਗਾ ਵੀ ਨੰਬਰ ਵੀ ਬੋਲਣ, ਅਸੀਂ ਨੰਬਰ ਡਿਸਪਲੇ ਵੀ ਦੇ ਰਹੇ ਆ ਵੀ ਇਹਨਾਂ ਨਾਲ ਜੁੜਨ ਦੇ ਲਈ, ਇਸ ਸੁਸਾਇਟੀ ਨਾਲ, ਜਿਹਦੇ ਕਿ ਮਹਾਂ ਜਿਹੜਾ ਜੱਗ ਦਾ ਕੰਮ ਕਰ ਰਹੀ ਆ। ਤੇ ਕਿਉਂਕਿ ਨਾਲੇ ਤਾਂ ਰਿਟਾਇਰੀਆਂ ਦੇ ਜਿਵੇਂ ਆਮ ਤੌਰ ਤੇ ਪਤਾ ਲੱਗਦਾ ਵੀ ਗੋਡਿਆਂ ਦੀ ਪ੍ਰੋਬਲਮ ਆ, ਰੋਜ਼ਾਨਾ ਜਿਹੜੇ ਹੈਗੇ ਗੋਡੇ ਬਦਲਣ ਵਾਲੇ ਆਉਂਦੇ, ਜੇ ਇਸ ਤਰ੍ਹਾਂ ਦੇ ਕੰਮ ਕਰਦੇ ਰਹੋਗੇ ਤਾਂ ਇਹ ਵੀ ਸਿਹਤ ਪੱਖੋਂ ਵੀ ਮਜ਼ਬੂਤ ਰਹਾਂਗੇ। ਪ੍ਰਧਾਨ ਜੀ, ਇੱਕ ਨਾਮ, ਸੌਰੀ, ਨੰਬਰ ਬੋਲ ਦਿਓ।
ਸਾਡੀ ਜਿਹੜੀ ਹੈਗੀ ਨਾ ਜੀ ਸੁਸਾਇਟੀ, ਇਹਦਾ ਨਾਂ ਹੈਗਾ ਜੀ ਈਕੋ ਪਲਾਂਟੇਸ਼ਨ ਐਸੋਸੀਏਸ਼ਨ, ਸੈਕਟਰ 69, ਮੋਹਾਲੀ।
ਤੇ ਸਾਡੇ ਤਿੰਨ ਨੰਬਰ ਨੇ ਇਹਦੇ ਉੱਤੇ। ਵੈਸੇ ਤਾਂ ਸਾਡੀ ਗੱਡੀ ਤੇ ਨੇ, ਤੁਸੀਂ ਇਹਦੀ ਫੋਟੋ ਖਿੱਚ ਸਕਦੇ ਹੋ, ਲੇਕਿਨ ਮੈਂ ਆਪਣਾ ਨੰਬਰ ਬੋਲ ਦੇਣਾ, 9888 929 ਐਂਡ 825।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜਿਹੜਾ ਤੁਸੀਂ ਅਸੀਂ ਤੁਹਾਨੂੰ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਕੀਮਤੀ ਸਮਾਂ ਸੀਗਾ, ਉਹ ਜਿਹੜਾ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਜੀ। ਉਹਨਾਂ ਦਾ ਨੰਬਰ ਯਾਦ ਸਾਹਿਬ, ਆਪਣਾ ਵੀ ਬੋਲ ਬਹੁਤ ਬਹੁਤ
Thank you, thank you.